السلام علیکم۔ امید ਕਰਨੀ آں ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਬਿਕਰਮ ਸਿੰਘ ਮਜੀਠੀਆ ਤੇ ਬਾਦਲ ਪਰਿਵਾਰ ਜਿਹੜੇ ਕਿ ਵਿਵਾਦਾਂ ਦੇ ਵਿੱਚ ਘਿਰੇ ਹੋਏ ਹੈ, ਨਿਤ ਨਈ ਖਬਰ ਰੋਜ਼ ਬਰੋਜ਼ ਸੁਣਨੇ ਨੂੰ ਮਿਲਦੀ ਹੈਗੀ ਹੈ। ਅੱਜ ਵੀ ਇਸੇ ਤਰ੍ਹਾਂ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਚੱਲ ਕੇ ਵੀਡੀਓ ਵੇਖਨੇ ਆਂ, ਫਿਰ ਕਰਨੇ ਆਂ ਉਸ ਤੇ ਵਿਚਾਰ।
ਬਿਕਰਮਜੀਤ ਸਿੰਘ ਮਜੀਠਾ ਜੇਲ੍ਹ ਦੇ ਵਿੱਚ ਬੰਦ ਹੈ ਤੇ ਧਰਮ ਪਤਨੀ ਨੇ ਸਰਕਾਰ ਦੇ ਖਿਲਾਫ ਮੋਰਚਾ ਖੋਲ੍ਹਿਆ ਹੋਇਆ ਤੇ ਦੂਜੇ ਪਾਸੇ ਭਗਵੰਤ ਮਾਨ ਦੇ ਨਾਲ ਪਰਛਾਵੇਂ ਵਾਂਗੂ ਕੰਮ ਕਰਨ ਵਾਲੀ ਡਾਕਟਰ ਗੁਰਪ੍ਰੀਤ ਕੌਰ ਮਾਨ। ਹੁਣ ਇਹਨਾਂ ਦੇ ਬੰਦਿਆਂ ਦੇ ਤਾਂ ਸਿੰਗ ਫਸੇ ਹੀ ਫਸੇ ਸੀ। ਹੁਣ ਮਜੀਠਾ ਸਾਹਿਬ ਦੀ ਧਰਮ ਪਤਨੀ, ਮੌਜੂਦਾ MLA Majitha ਤੋਂ ਬੀਬੀ ਗਨੀਵ ਕੌਰ ਤੇ ਸਰਦਾਰ ਭਗਵੰਤ ਸਿੰਘ ਮਾਨ ਦੀ ਧਰਮ ਪਤਨੀ ਡਾਕਟਰ ਗੁਰਪ੍ਰੀਤ ਕੌਰ ਮਾਨ ਮਿਹਣੋ ਮਿਹਣੀ ਹੋ ਗਈਆਂ। ਮਿਹਣੋ ਮਿਹਣੀ ਇਸ ਗੱਲ ਨੂੰ ਲੈ ਕੇ ਹੋਈਆਂ, ਇੱਕ ਧਿਰ ਕਹਿੰਦੀ ਆ, ਮਜੀਠਾ ਦੀ ਧਰਮ ਪਤਨੀ ਗਨੀਵ ਕੌਰ ਜੀ ਕਹਿੰਦੇ ਆ ਕਿ ਸਾਡੇ ਨਾਲ ਸਰਕਾਰ ਜ਼ਿਆਦਤੀ ਕਰ ਰਹੀ ਆ, ਸਾਡੇ ਨਾਲ ਧੱਕਾ ਕਰ ਰਹੀ ਆ, ਸਾਨੂੰ ਖਰਾਬ ਕਰ ਰਹੀ ਆ ਸਰਕਾਰ। ਅਸੀਂ ਨਾ ਚਿੱਟਾ ਵੇਚਿਆ, ਨਾ ਕੋਈ ਗਲਤ ਕੰਮ ਕੀਤਾ, ਜੋ ਵੀ ਕੀਤਾ ਸੀ ਜੱਦੀ ਪੁਸ਼ਤੀ ਸਰਦਾਰ ਆਂ, ਸਾਡੇ ਕੋਲੇ ਜੋ ਵੀ ਜਾਇਦਾਦ, ਜੋ ਵੀ ਸਾਡੇ ਕੋਲੇ ਹੈ, ਉਹ ਸਭ ਕੁਛ ਸਾਡੇ ਕੋਲੇ ਜੱਦੀ ਪੁਸ਼ਤੀ ਆ। ਪਰ ਸਰਕਾਰੀ ਵਕੀਲ ਕੁਝ ਹੋਰ ਹੀ ਕਹਿ ਰਹੇ ਆ। ਉਹ ਕਹਿੰਦੇ ਆ ਤੇ ਜਿਹੜੇ ਮਜੀਠਾ ਪਰਿਵਾਰ ਨੂੰ ਜਾਣਨ ਵਾਲੇ ਲੋਕ ਆ, ਜਿਹੜੇ ਉਹਨਾਂ ਦੇ ਨੇੜੇ ਰਹੇ ਆ, ਖਾਸ ਦੋਸਤ ਆ, ਜਿਨ੍ਹਾਂ ਨੇ ਸਾਰਾ ਕੁਛ ਉਹਨਾਂ ਦੇ ਪਰਿਵਾਰ ਨੂੰ ਵੇਖਿਆ, ਜਿਵੇਂ ਮਨਦੀਪ ਸਿੰਘ ਮੰਨਾ ਵਰਗੇ ਜਿਹੜੇ ਵਿਕਰਮਜੀਤ ਸਿੰਘ ਮਜੀਠੀਆ ਦੇ ਜਿਗਰੀ ਯਾਰ ਆ, ਜਿਨ੍ਹਾਂ ਨੇ ਉਹਨੂੰ ਬੋਲਣਾ ਸਿਖਾਇਆ, ਪਹਿਲੀ ਚੋਣ ਮਜੀਠੇ ਦੇ ਵਿੱਚ ਲੜਾਈ, ਜਿਹੜੇ ਦਿੱਲੀ ਤੋਂ ਅੰਮ੍ਰਿਤਸਰ ਵਿਕਰਮਜੀਤ ਸਿੰਘ ਮਜੀਠੀਏ ਨੂੰ ਲੈ ਕੇ ਆਏ, ਉਹ ਬੰਦਿਆਂ ਦਾ ਕਹਿਣਾ ਕਿ ਜੱਦੀ ਪੁਸ਼ਤੀ ਸਰਦਾਰ ਜ਼ਰੂਰ ਆ, ਪਰ ਕਾਰੋਬਾਰ ਦੇ ਵਿੱਚ ਉਤਰਾਅ ਚੜ੍ਹਾਅ ਆਉਂਦੇ ਆ। 1905 'ਚ ਇਹਨਾਂ ਦੀ ਪੂਰੀ ਚੜ੍ਹਾਈ ਸੀ। ਦੇਸ਼ ਦੀ ਵੰਡ ਤੋਂ ਬਾਅਦ ਇਹਨਾਂ ਦਾ ਹੌਲੀ ਹੌਲੀ ਜਿਹੜਾ ਕੰਮ ਡਾਊਨ ਪੈਣ ਲੱਗ ਪਿਆ ਤੇ ਇਹਨਾਂ ਦਾ ਜਿਹੜਾ ਘਰ ਆ ਦਿੱਲੀ ਦੇ ਵਿੱਚ ਸੈਨਿਕ ਭਵਨ, ਜਿਹੜਾ ਉੱਥੇ ਬਹੁਤ ਵੱਡੇ ਵੱਡੇ ਲੋਕਾਂ ਦੇ ਘਰ ਆ, ਉਹ ਵੀ ਵਿਕ ਗਿਆ ਤੇ ਇਹ ਕਿਰਾਏ ਦੇ ਘਰ ਤੇ ਰਹਿੰਦੇ ਸੀ। ਇਹ ਮਜੀਠੀਆ ਪਰਿਵਾਰ ਦੇ ਨਜ਼ਦੀਕੀਆਂ ਦਾ ਕਹਿਣਾ, ਬਿੱਟੂ ਔਲਖ ਵੀ ਦੋਸਤ ਆ, ਉਹਦਾ ਵੀ ਇਹੀ ਕਹਿਣਾ ਕਿ ਜੋ ਵੀ ਗਲਤ ਕੰਮ ਹੁੰਦਾ ਸੀ ਮਾਝੇ ਦੇ ਵਿੱਚ, ਕਿਉਂਕਿ ਸੁਪਰ CM ਸੀ ਸੁਖਬੀਰ ਸਿੰਘ ਬਾਦਲ ਤੱਕਰ ਸਿੱਧੀ ਅਪਰੋਚ ਸੀ, ਹੋਰ ਕੋਈ ਅਕਾਲੀ ਲੀਡਰ ਇਹਨਾਂ ਅੱਗੇ ਬੋਲ ਨਹੀਂ ਸਕਦਾ ਸੀ। 10 ਸਾਲ ਇਹ ਸੱਤਾ ਦੇ ਵਿੱਚ ਰਹੇ ਆ ਤੇ ਇਹਨਾਂ ਨੇ ਬਹੁਤ ਲੋਕਾਂ ਨੂੰ ਕਟਵਾਇਆ, ਉਹਨਾਂ ਤੇ ਗਲਤ ਐਲੀਗੇਸ਼ਨ ਲਵਾਏ ਆ ਤੇ ਹੁਣ ਆਪਦੇ ਵਾਰੀ ਇਹ ਚੀਕਾਂ ਮਾਰਦੇ ਆ।
ਪਰ ਸਰਦਾਰ ਭਗਵੰਤ ਸਿੰਘ ਮਾਨ, ਜਿਵੇਂ ਆਪਾਂ ਵੇਖਿਆ ਕਿ ਉਹ ਦਲੇਰੀ ਪੱਖੋਂ ਉਸ ਬੰਦੇ ਦੀ ਕੋਈ ਵੀ ਬੰਦਾ ਬਰਾਬਰੀ ਨਹੀਂ ਕਰ ਸਕਦਾ। ਜਿੰਨੇ ਮੁੱਖ ਮੰਤਰੀ ਹੋਏ ਆ, ਕਦੇ ਕਿਸੇ ਨੇ ਜਮਾਂ ਟੌਪ ਦੇ ਬੰਦੇ ਨੂੰ ਹੱਥ ਨਹੀਂ ਪਾਇਆ। ਅਗਲਾ ਕਹਿੰਦਾ ਜੇ ਕੱਲ੍ਹ ਨੂੰ ਸਰਕਾਰ ਉੱਠ ਗਈ ਤੇ ਫੇਰ ਕੀ ਬਣੂਗਾ? ਪਰ ਭਗਵੰਤ ਮਾਨ ਜਜ਼ਬਾਤੀ ਤੇ ਇਮੋਸ਼ਨਲੀ ਬੰਦਾ, ਜਿਵੇਂ ਪੰਜਾਬ ਦੇ ਲੋਕਾਂ ਨੇ ਉਸ ਨੂੰ ਪਿਆਰ ਦਿੱਤਾ, ਉਹ ਬੰਦਾ ਖੂਬ ਉਸ ਚੀਜ਼ ਨੂੰ ਲੋਕਾਂ ਨੂੰ ਜਚਾ ਰਿਹਾ, ਕਿਉਂਕਿ ਪੰਜਾਬ ਦੇ ਲੋਕਾਂ ਨੇ 2017 ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਲੈ ਕੇ ਆਂਦੀ ਸੀ। ਉਦੋਂ ਵੀ ਲੋਕ ਕਹਿੰਦੇ ਸੀ ਕਿ ਉਹ ਮਜੀਠੀਏ ਦੇ ਉੱਤੇ ਕਾਰਵਾਈ ਕਰੂਗਾ, ਪਰ ਬਾਅਦ ਦੇ ਵਿੱਚ ਜੋ ਕੁਝ ਹੋਇਆ ਉਹ ਸਭ ਨੂੰ ਪਤਾ। ਹੁਣ ਭਗਵੰਤ ਮਾਨ ਵੱਲੋਂ ਜਦੋਂ ਕਾਰਵਾਈ ਕੀਤੀ ਗਈ ਆ, ਜਿੱਥੇ ਪੂਰੀ ਕੈਬਨਿਟ ਪੱਖ ਦੇ ਵਿੱਚ ਆਈ ਆ ਆਪਦੇ ਮੁੱਖ ਮੰਤਰੀ ਦੇ, ਕਿਉਂਕਿ ਪੰਜਾਬ ਦੇ ਲੋਕਾਂ ਨੇ ਵੱਡਾ ਬਹੁਮਤ ਦਿੱਤਾ ਸੀ। ਉਹਨਾਂ ਨੇ ਕਿਹਾ ਵੀ ਜੋ ਤੁਸੀਂ ਸਾਨੂੰ ਕਿਹਾ ਸੀ, ਅਸੀਂ ਉਹ ਦ੍ਰਿੜਤਾ ਦੇ ਨਾਲ ਕਰ ਰਹੇ ਹਾਂ, ਕਾਨੂੰਨ ਦੇ ਅੰਦਰ ਰਹਿ ਕੇ ਕਰ ਰਹੇ ਹਾਂ, ਕਿਸੇ ਨਾਲ ਜ਼ਿਆਦਤੀ ਨਹੀਂ ਹੋ ਰਹੀ, ਪਰ ਜਿਨ੍ਹਾਂ ਨੇ ਪਹਿਲਾਂ ਧੱਜੀਆਂ ਉਡਾਈਆਂ ਕਾਨੂੰਨਾਂ ਦੀਆਂ, ਉਹਨਾਂ ਨੂੰ ਬਣਦੀ ਅਸੀਂ ਸਜ਼ਾ ਜਿਹੜੀ ਆ ਉਹ ਦੇ ਰਹੇ ਹਾਂ। ਇਹ ਕਹਿਣਾ ਭਗਵੰਤ ਮਾਨ ਦੇ ਕੈਬਨਿਟ ਮੰਤਰੀਆਂ ਦਾ। ਜਿੱਥੇ ਕੈਬਨਿਟ ਮੰਤਰੀ ਪੂਰੀ ਤਨਦੇਹੀ ਨਾਲ ਆਪਣੀ ਸਰਕਾਰ ਦੀ ਪਿੱਠ ਥਾਪੜ ਰਹੇ ਆ, ਉੱਥੇ ਸਰਦਾਰ ਭਗਵੰਤ ਸਿੰਘ ਮਾਨ ਦੀ ਧਰਮ ਪਤਨੀ ਨੇ ਵੀ ਮੋਰਚਾ ਸਾਂਭਿਆ ਹੋਇਆ। ਜਿਵੇਂ ਆਪਾਂ ਵੇਖਣੇ ਆ ਪਬਲਿਕ ਫੰਕਸ਼ਨਾਂ ਦੇ ਵਿੱਚ ਜਿੱਥੇ ਮੁੱਖ ਮੰਤਰੀ ਸਾਹਿਬ ਨਹੀਂ ਪਹੁੰਚਦੇ, ਉੱਥੇ ਉਹਨਾਂ ਦੀ ਧਰਮ ਪਤਨੀ ਡਾਕਟਰ ਗੁਰਪ੍ਰੀਤ ਕੌਰ ਮਾਨ ਉਚੇਚੇ ਤੌਰ ਤੇ ਜਾਂਦੀ ਆ, ਹਾਜ਼ਰੀ ਲਵਾਉਂਦੀ ਆ, ਕਿਉਂਕਿ ਮੁੱਖ ਮੰਤਰੀ ਨੂੰ ਹੋਰ ਵੀ ਬਹੁਤ ਸਾਰੇ ਕੰਮ ਹੁੰਦੇ ਆ। ਇਸ ਕਰਕੇ ਉਹਨਾਂ ਨੇ ਵੀ ਦੱਬੀ ਜ਼ਬਾਨ ਦੇ ਵਿੱਚ ਨਾਮ ਤਾਂ ਨਹੀਂ ਲਿਆ, ਪਰ ਉਹਨਾਂ ਨੇ ਕਹਿ ਤਾ ਕਿ ਜਿਨ੍ਹਾਂ ਤੋਂ ਲੋਕ ਡਰਦੇ ਸੀ, ਜਿਨ੍ਹਾਂ ਦੇ ਲੋਕ ਸਤਾਏ ਸੀ, ਅਸੀਂ ਉਹਨਾਂ ਤੋਂ ਡਰਦੇ ਨਹੀਂ, ਅਸੀਂ ਉਹਨਾਂ ਨੂੰ ਹੱਥ ਪਾ ਲਿਆ ਤੇ ਪੰਜਾਬ ਦੇ ਲੋਕਾਂ ਨੂੰ ਕਿਹਾ ਕਿ ਹੁਣ ਤੁਸੀਂ ਸਾਡੇ ਜਿਹੜਾ ਸਿਰ ਤੇ ਹੱਥ ਰੱਖੋ, ਕਿਉਂਕਿ ਅਸੀਂ ਤੁਹਾਡੇ ਕਰਕੇ ਤੁਹਾਡੇ ਜਵਾਕ ਇਹਨਾਂ ਨੇ ਉਜਾੜ ਤੇ ਨਸਲ ਤਬਾਹ ਕਰਤੀ। ਜਿਵੇਂ ਕਿਹਾ ਜਾਂਦਾ ਕਿ ਪਹਿਲੀ ਪੀੜ੍ਹੀ ਅੱਤਵਾਦ ਨੇ ਖਤਮ ਕਰਤੀ, ਉਦੋਂ ਅਗਲੀ ਪੀੜ੍ਹੀ ਨਸ਼ੇ ਨੇ ਖਤਮ ਕਰਤੀ, ਘਰਾਂ ਦੇ ਘਰ ਚਿਰਾਗ ਬੁਝ ਗਏ। ਤੇ ਡਾਕਟਰ ਗੁਰਪ੍ਰੀਤ ਕੌਰ ਮਾਨ ਨੇ ਕਿਹਾ ਕਿ ਅਸੀਂ ਇਹਨਾਂ ਨੂੰ ਹੁਣ ਹੱਥ ਪਾ ਲਿਆ ਤੇ ਹੋ ਸਕਦਾ ਪੰਜਾਬ ਦੇ ਵਿੱਚੋਂ ਜਿਹੜਾ ਨਸ਼ਾ ਉਹ ਬੰਦ ਹੋ ਜੇ।